ਸਤਿ ਸ਼੍ਰੀ ਅਕਾਲ ਫਰੈਂਡਸ, Aao Punjabi Sikhiye ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਫਰੈਂਡਸ, ਆਪਾਂ ਪਿਛਲਾ ਲੈਸਨ ਪੜ੍ਹਿਆ ਸੀ ਸਰਦ ਰੁੱਤ ਤੋਂ ਪਹਿਲਾਂ, ਸਰਦ ਰੁੱਤ ਤੋਂ ਪਹਿਲਾਂ ਕੀ ਹੁੰਦਾ ਹੈ, ਠੀਕ ਹੈ, ਇਹ ਆਪਾਂ ਪੜ੍ਹਿਆ ਸੀ ਤੇ ਅੱਜ ਆਪਾਂ ਇਹਦੇ ਕੁਐਸਚਨ ਆਨਸਰ ਕਰਾਂਗੇ। ਪਹਿਲਾ ਕੁਐਸਚਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਦਿਓ। ਪਹਿਲਾ ਕੁਐਸਚਨ ਉਸਦਾ ਕੀ ਹੈ? ਕਿਹੜੀ ਰੁੱਤ ਆਉਣ ਵਾਲੀ ਸੀ? ਕਿਹੜੀ ਰੁੱਤ ਆਉਣ ਵਾਲੀ ਸੀ? ਗਰਮੀ ਦੀ ਰੁੱਤ, ਸਰਦੀ ਦੀ ਰੁੱਤ, ਵਰਖਾ ਰੁੱਤ, ਪਤਝੜ ਰੁੱਤ। ਤੇ ਕਿਹੜੀ ਰੁੱਤ ਆਉਣ ਵਾਲੀ ਸੀ? ਸਰਦੀ ਦੀ ਰੁੱਤ। ਸਰਦੀ ਦੀ ਰੁੱਤ ਆਉਣ ਵਾਲੀ ਸੀ। ਨੰਬਰ 2 ਤੇ ਹੈ, ਕੀੜੀ ਨੇ ਆਪਣੀਆਂ ਸਾਥਣਾਂ ਨੂੰ ਕੀ ਜਮ੍ਹਾਂ ਕਰਨ ਲਈ ਕਿਹਾ? ਕੀੜੀ, ਕੀੜੀ ਚੀਂਟੀ, ਪਤਾ ਹੈ? ਚੀਂਟੀ ਜੋ ਹੁੰਦੀ ਹੈ। ਕੀੜੀ ਨੇ ਆਪਣੀਆਂ ਸਾਥਣਾਂ ਨੂੰ ਕੀ ਜਮ੍ਹਾਂ ਕਰਨ ਲਈ ਕਿਹਾ? ਫੁੱਲ, ਫਲ, ਸਬਜ਼ੀਆਂ, ਰਾਸ਼ਨ। ਕੀ ਕਿਹਾ ਸੀ? ਰਾਸ਼ਨ, ਰਾਸ਼ਨ, ਠੀਕ ਹੈ। ਅਗਲਾ ਕੁਐਸਚਨ ਹੈ, ਚੂਹਿਆਂ ਦੀਆਂ ਖੁੱਡਾਂ ਵਿੱਚ ਕੌਣ ਵੜ ਜਾਂਦੇ ਹਨ? ਕੀ ਵੜ ਜਾਂਦੇ ਹਨ? ਪਹਿਲੇ ਨੰਬਰ ਤੇ ਸੱਪ ਤੇ ਡੱਡੂ, ਸ਼ੇਰ ਤੇ ਚੀਤੇ, ਕਾਂ ਤੇ ਚਿੜੀਆ, ਸਾਰੇ ਹੀ। ਕੀ ਆ ਜਾਊਗਾ? ਚੂਹਿਆਂ ਦੀਆਂ ਖੁੱਡਾਂ ਵਿੱਚ ਕੌਣ ਵੜ ਜਾਂਦੇ ਹਨ? ਪਤਾ ਹੈ ਨਾ? ਸੱਪ ਤੇ ਡੱਡੂ। ਸ਼ੇਰ ਤੇ ਚੀਤੇ ਤਾਂ ਨਹੀਂ ਜਾ ਸਕਦੇ ਨਾ ਚੂਹਿਆਂ ਦੇ ਖੁੱਡਾਂ ਵਿੱਚ, ਨਾ ਹੀ ਕਾਂ ਤੇ ਚਿੜੀਆਂ ਜਾਂਦੇ ਆ, ਸਾਰੇ ਮਤਲਬ ਸਾਰੇ ਜਾਨਵਰ ਵੀ ਨਹੀਂ ਜਾਂਦੇ। ਤੇ ਕੀ ਆ ਜਾਊਗਾ ਇਹਦੇ ਤੇ? ਸੱਪ ਤੇ ਡੱਡੂ, ਸੱਪ ਤੇ ਡੱਡੂ, ਇਹ ਆ ਗਿਆ ਹੈ ਨਾ। ਅੱਗੋਂ ਹੋਰ ਲਿਖ ਲੈਂਦੇ ਆ, ਇਹ ਕਰ ਲਓ। ਅੱਗੇ ਹੈ, ਹਰ ਮੁਸੀਬਤ ਦਾ ਸਾਹਮਣਾ ਕਿਵੇਂ ਕੀਤਾ ਜਾ ਸਕਦਾ ਹੈ? ਘਬਰਾ ਕੇ, ਤੁਹਾਨੂੰ ਕੀ ਲੱਗਦਾ, ਘਬਰਾ ਕੇ, ਡਰ ਕੇ, ਸਿਆਣਪ ਨਾਲ ਕਿ ਲੁੱਕ ਕੇ? ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ? ਡਰ ਕੇ ਨਹੀਂ ਕਰ ਸਕਦੇ ਨਾ ਕੋਈ ਵੀ, ਘਬਰਾ ਕੇ ਵੀ ਨਹੀਂ ਕਰ ਸਕਦਾ, ਲੁੱਕ ਕੇ ਵੀ ਨਹੀਂ ਕਰ ਸਕਦਾ। ਤੇ ਕਿਸ ਨਾਲ ਕਰਨਾ ਚਾਹੀਦਾ ਹੈ? ਸਿਆਣਪ ਨਾਲ। ਸਿਆਣਪ ਨਾਲ ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਫਿਰ ਆ ਗਿਆ, ਸ਼ਬਦਾਂ ਦੇ ਸਹੀ ਅਰਥ ਚੁਣ ਕੇ ਲਿਖੋ। ਆਪਾਂ ਉਹਦੇ ਤੇ ਟਿਕ ਕਰ ਦਵਾਂਗੇ। ਵਰਖਾ, ਵਰਖਾ ਕੀ ਹੁੰਦੀ ਹੈ? ਸਹੀ ਅਰਥ ਲਿਖਣਾ। ਵਰਖਾ, ਰੁੱਤ, ਬਰਸਾਤ ਕਿ ਕੁਦਰਤ? ਕੀ ਆ ਜਾਊਗਾ? ਵਰਖਾ, ਬਰਸਾਤ। ਇਸ ਦਾ ਕੀ ਅਰਥ ਹੁੰਦਾ ਹੈ? ਬਰਸਾਤ। ਸਰਕਲ ਕਰ ਦਿੰਦੇ ਆ ਆਪਾਂ, ਠੀਕ ਹੈ, ਬਰਸਾਤ ਆ ਜਾਊਗਾ। ਫਿਰ ਹੈ ਸਾਥਣਾ, ਸਾਥਣਾ, ਸਹੇਲੀਆਂ, ਦੁਸ਼ਮਣਾਂ ਕਿ ਗੁਆਂਢਣਾਂ? ਕੀ ਆ ਜਾਊਗਾ? ਸਹੇਲੀਆਂ। ਸਾਥਣ ਹੁੰਦੀ ਹੈ ਸਹੇਲੀਆਂ, ਫਰੈਂਡਸ। ਫਿਰ ਹੈ ਧਰਤੀ, ਧਰਤੀ, ਅਸਮਾਨ, ਆਕਾਸ਼ ਕਿ ਜ਼ਮੀਨ? ਅਸਮਾਨ ਵੀ ਉੱਪਰ ਆਕਾਸ਼ ਨੂੰ ਹੀ ਕਹਿੰਦੇ ਆ, ਠੀਕ ਹੈ। ਧਰਤੀ ਕਿਹਨੂੰ ਕਹਿੰਦੇ ਆ? ਜ਼ਮੀਨ ਨੂੰ, ਜ਼ਮੀਨ।
ਕੀ ਆ ਜਾਊਗਾ? ਜ਼ਮੀਨ। ਸਿਆਣਪ, ਸਿਆਣਪ, ਸਮਝਦਾਰੀ, ਮੂਰਖਤਾ ਕਿ ਬਚਪਨਾ? ਸਿਆਣਪ ਦਾ ਕੀ ਆ ਜਾਊਗਾ? ਸਮਝਦਾਰੀ, ਸਮਝਦਾਰੀ। ਠੀਕ ਹੈ। ਤਾਂ ਫਰੈਂਡਸ, ਅੱਗੋਂ ਮੈਂ ਕੁਐਸਚਨ ਲਿਖ ਦਿੱਤੇ ਆ। ਨੰਬਰ 3 ਤੇ ਕਿਹੜਾ ਕੁਐਸਚਨ ਸੀਗਾ? ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਕਿਹੜਾ ਹੈ? ਜੀਵ ਜੰਤੂਆਂ ਦੇ ਚਿਹਰੇ ਤੇ ਕੀ ਝਲਕ ਰਿਹਾ ਸੀ? ਜਿਸਨੇ ਚੰਗੀ ਤਰ੍ਹਾਂ ਲੈਸਨ ਪੜ੍ਹ ਲਿਆ, ਉਹਨੂੰ ਪਤਾ ਲੱਗ ਗਿਆ ਹੋਣਾ ਕਿ ਕੀ ਝਲਕ ਰਿਹਾ ਸੀ। ਸਰਦੀ ਦੀ ਰੁੱਤ ਦੇ ਆਉਣ ਦੀ ਚਿੰਤਾ। ਜੀਵ ਜੰਤੂਆਂ ਦੇ ਚਿਹਰੇ ਤੇ ਸਰਦੀ ਦੀ ਰੁੱਤ ਦੇ ਆਉਣ ਦੀ ਚਿੰਤਾ ਝਲਕ ਰਹੀ ਸੀ। ਠੀਕ ਹੈ, ਇਦਾਂ ਤੁਸੀਂ ਪੂਰੀ ਲਾਈਨ 'ਚ ਲਿਖ ਸਕਦੇ ਹੋ, ਜੀਵ ਜੰਤੂਆਂ ਦੇ ਚਿਹਰੇ ਤੇ ਸਰਦੀ ਦੀ ਰੁੱਤ ਦੇ ਆਉਣ ਦੀ ਚਿੰਤਾ ਝਲਕ ਰਹੀ ਸੀ। ਠੀਕ ਹੈ। ਫਿਰ ਹੈ, ਕੀੜੀ ਦੀ ਗੱਲ ਸੁਣ ਕੇ ਸ਼ਹਿਦ ਦੀ ਮੱਖੀ ਨੇ ਕੀ ਕਿਹਾ? ਕੀੜੀ ਦੀ ਗੱਲ ਸੁਣ ਕੇ ਸ਼ਹਿਦ ਦੀ ਮੱਖੀ ਨੇ ਕੀ ਕਿਹਾ? ਆਓ ਆਪਾਂ ਸਰਦੀਆਂ ਲਈ ਸ਼ਹਿਦ ਇਕੱਠਾ ਕਰ ਲਈਏ, ਕਿਉਂਕਿ ਸਰਦੀਆਂ ਵਿੱਚ ਕੋਈ ਬਾਹਰ ਹੀ ਨਹੀਂ ਜਾਂਦਾ। ਆਪਾਂ ਵੀ ਲੋਕੀ ਕਿੱਥੇ ਬਾਹਰ ਜਾਂਦੇ, ਜ਼ਿਆਦਾ ਨਿਕਲਦੇ ਨਹੀਂ ਨਾ। ਤਾਂ ਕੀੜੀ ਕੀ ਕਹਿੰਦੀ ਹੈ? ਕੀੜੀ ਦੀ ਗੱਲ ਸੁਣ ਕੇ ਸ਼ਹਿਦ ਦੀ ਮੱਖੀ ਕੀ ਕਹਿੰਦੀ ਹੈ ਕਿ ਆਓ ਆਪਾਂ ਵੀ ਸਰਦੀਆਂ ਲਈ ਸ਼ਹਿਦ ਇਕੱਠਾ ਕਰ ਲਈਏ। ਉਹੀ ਉਹਨਾਂ ਦਾ ਖਾਣਾ ਹੁੰਦਾ ਨਾ। ਫਿਰ ਅਗਲਾ ਹੈ, ਜਿਨ੍ਹਾਂ ਸਥਾਨਾਂ ਤੇ ਜ਼ਿਆਦਾ ਬਰਫ਼ ਪੈਂਦੀ ਹੈ, ਉੱਥੇ ਦੇ ਲੋਕ ਕੀ ਕਰਦੇ ਹਨ? ਕੀ ਕਰਦੇ ਉੱਥੇ ਦੇ ਲੋਕੀ? ਕੀ ਆਨਸਰ ਕੀ ਆਊਗਾ? ਉੱਥੇ ਦੇ ਲੋਕਾਂ ਲਈ ਬਾਹਰ ਨਿਕਲਣਾ ਔਖਾ ਹੋ ਜਾਂਦਾ ਹੈ। ਕਦੋਂ? ਜਦੋਂ ਬਰਫ਼ ਪੈਂਦੀ ਹੈ। ਜਿਨ੍ਹਾਂ ਜਿਨ੍ਹਾਂ ਸਥਾਨਾਂ ਤੇ ਬਰਫ਼ ਪੈਂਦੀ ਹੈ, ਉੱਥੇ ਦੇ ਲੋਕਾਂ ਨੂੰ ਬਰਫ਼ 'ਚ ਨਹੀਂ ਨਿਕਲ ਸਕਦੇ, ਰਸਤੇ ਵੀ ਬਲੌਕ ਹੋ ਜਾਂਦੇ ਹਨ, ਤੇ ਉੱਥੇ ਦੇ ਲੋਕਾਂ ਲਈ ਬਾਹਰ ਨਿਕਲਣਾ ਔਖਾ ਹੋ ਜਾਂਦਾ ਹੈ। ਇਸ ਲਈ ਉਹ 2 ਮਹੀਨਿਆਂ ਵਾਸਤੇ ਆਪਣੇ ਘਰ ਵਿੱਚ ਰਾਸ਼ਨ ਪਹਿਲਾਂ ਹੀ ਜਮ੍ਹਾਂ ਕਰ ਲੈਂਦੇ ਹਨ। ਠੀਕ ਹੈ। ਨੈਕਸਟ ਹੈ, ਇਸ ਲੇਖ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਲੇਖ ਤੋਂ ਕੀ ਸਿੱਖਿਆ ਮਿਲਦੀ ਹੈ? ਸਿਆਣਪ ਨਾਲ ਹਰ ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਠੀਕ ਹੈ, ਸਿਆਣਪ ਮਤਲਬ ਸਮਝਦਾਰੀ ਨਾਲ ਹਰ ਮੁਸੀਬਤ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਤੇ ਅੱਗੇ ਆ ਗਿਆ ਫਰੈਂਡਸ, ਚੌਥਾ ਕੁਐਸਚਨ ਹੈ, ਹੇਠ ਲਿਖੇ ਵਾਕ ਕਿਸਨੇ ਕਿਸ ਨੂੰ ਕਹੇ? ਇਹਦੇ ਵਿੱਚ ਇਹ ਦੱਸਣਾ, ਇਹਦੇ ਵਿੱਚ ਜਿਹੜੀ ਗੱਲ ਕਰਦੇ, ਮਤਲਬ ਜਿਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ, ਉਹਦੇ ਉਦਾਂ ਹੀ ਉਹ ਲਿਖਣਾ, ਤੇ ਉਹਦਾ ਤੁਸੀਂ ਦੱਸਣਾ ਕਿ ਇਹ ਸ਼ਬਦ ਜਿਹੜੇ, ਇਹ ਲਾਈਨਾਂ ਕਿਸ ਨੂੰ ਕਹੀਆਂ ਸੀ। ਠੀਕ ਹੈ, ਕਿਸ ਨੇ ਕਿਸ ਨੂੰ ਕਹੀਆਂ ਸੀ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਆਂ, ਹਨਾ, ਤੇ ਉਹਦੇ ਵਿੱਚ ਵੀ ਇਦਾਂ ਦੱਸਣਾ, ਭੈਣੋ, ਜਦੋਂ ਕੋਈ ਗੱਲ ਕਰਦਾ ਤਾਂ ਉਹਨੂੰ ਕੋਮਿਆਂ ਵਿੱਚ ਲਿਖਦੇ ਆ ਨਾ। ਠੀਕ ਹੈ, ਭੈਣੋ ਸਰਦੀ ਆਉਣ ਵਾਲੀ ਹੈ। ਜਿਸ ਤਰ੍ਹਾਂ ਭੈਣੋ ਸਰਦੀ ਆਉਣ ਵਾਲੀ ਹੈ, ਤੇ ਇਹ ਜਿਹਨੇ ਪਾਠ ਪੜ੍ਹਿਆ, ਉਹਨੂੰ ਸਮਝ ਆ ਹੀ ਜਾਣਾ ਚਾਹੀਦਾ ਕਿ ਕੀ ਹੈ, ਕਿਹਨੇ ਕਿਹਾ ਸੀਗਾ। ਕੀੜੀ ਨੇ ਆਪਣੀਆਂ ਸਾਥਣਾਂ ਨੂੰ ਕਿਹਾ। ਸਾਥਣਾਂ ਮੀਨ ਸਹੇਲੀਆਂ ਨੂੰ, ਠੀਕ ਹੈ, ਫਰੈਂਡਸ ਨੂੰ। ਭੈਣੋ, ਸਰਦੀ ਆਉਣ ਵਾਲੀ ਹੈ। ਕੀੜੀ ਨੇ ਆਪਣੀਆਂ ਸਾਥਣਾਂ ਨੂੰ ਕਿਹਾ। ਆਓ, ਅਗਲਾ ਹੈ, ਆਓ ਆਪਾਂ ਸਰਦੀਆਂ ਲਈ ਸ਼ਹਿਦ ਇਕੱਠਾ ਕਰ ਲਈਏ। ਮਤਲਬ ਜਿਸ ਤਰ੍ਹਾਂ ਗੱਲ ਕੀਤੀ ਗਈ, ਉਸੇ ਤਰ੍ਹਾਂ ਹੀ ਇਹ ਲਿਖਿਆ ਮੈਂ, ਤੇ ਕਿਹਨੇ ਕਿਹਾ ਸੀ ਉਹ ਤੁਸੀਂ ਸਿੰਪਲ ਵਾਕ ਵਿੱਚ ਲਿਖਣਾ, ਠੀਕ ਹੈ। ਆਓ ਆਪਾਂ ਸਰਦੀਆਂ ਲਈ ਸ਼ਹਿਦ ਇਕੱਠਾ ਕਰ ਲਈਏ। ਇਹ ਕਿਹਨੇ ਕਿਹਾ ਸੀ? ਸ਼ਹਿਦ ਦੀ ਮੱਖੀ ਨੇ ਬਾਕੀ ਮੱਖੀਆਂ ਨੂੰ ਕਿਹਾ। ਨੈਕਸਟ ਹੈ, ਪਰ ਆਪਣੀਆਂ ਖੁੱਡਾਂ ਵਿੱਚ ਤਾਂ ਸੱਪ ਤੇ ਡੱਡੂ ਵੜ ਜਾਂਦੇ ਹਨ। ਇਹ ਕਿਹਨੇ ਕਿਹਾ ਸੀ? ਇਹ ਕਿਹਾ ਸੀ ਇੱਕ ਚੂਹੇ ਨੇ। ਇੱਕ ਚੂਹੇ ਨੇ ਬਾਕੀ ਚੂਹਿਆਂ ਨੂੰ ਕਿਹਾ ਕਿ ਸਾਡੀਆਂ ਖੁੱਡਾਂ ਵਿੱਚ ਤਾਂ ਸੱਪ ਤੇ ਡੱਡੂ ਵੜ ਜਾਂਦੇ ਆ, ਹਨਾ। ਉਹਨੇ ਕਿਹਾ ਸੀ ਨਾ ਕਿ ਆਪਾਂ ਆਪਣਾ ਜਿਹੜਾ ਰਾਸ਼ਨ ਹੈ ਉਹ ਆਪਾਂ ਆਪਣੀਆਂ ਖੁੱਡਾਂ ਵਿੱਚ ਜਮ੍ਹਾਂ ਕਰ ਲਵਾਂਗੇ। ਪਰ ਇੱਕ ਚੂਹੇ ਨੇ ਕੀ ਕਿਹਾ ਸੀਗਾ ਕਿ ਆਪਣੀਆਂ ਖੁੱਡਾਂ ਵਿੱਚ ਤਾਂ ਸੱਪ ਤੇ ਡੱਡੂ ਵੜ ਜਾਂਦੇ ਹਨ, ਹਨਾ, ਬਾਕੀ ਚੂਹਿਆਂ ਨੂੰ ਕਿਹਾ। ਫਿਰ ਹੈ, ਭਰਾਵੋ ਆਓ ਸਰਦੀਆਂ ਲਈ ਦਾਣੇ ਆਪਣੀਆਂ ਖੁੱਡਾਂ ਵਿੱਚ ਜਮ੍ਹਾਂ ਕਰ ਲਈਏ। ਇੱਕ ਚੂਹੇ ਨੇ ਬਾਕੀ ਚੂਹਿਆਂ ਨੂੰ ਕਿਹਾ, ਭਰਾਵੋ ਆਓ ਸਰਦੀਆਂ ਲਈ ਦਾਣੇ, ਕੀ ਕਹਿ ਰਿਹਾ ਚੂਹਾ ਇੱਕ ਕਹਿ ਰਿਹਾ ਬਾਕੀਆਂ ਨੂੰ, ਭਰਾਵੋ, ਭਰਾਵੋ ਆਓ ਸਰਦੀਆਂ ਲਈ ਦਾਣੇ ਆਪਣੀਆਂ ਖੁੱਡਾਂ ਵਿੱਚ ਜਮ੍ਹਾਂ ਕਰ ਲਈਏ। ਇੱਕ ਚੂਹੇ ਨੇ ਬਾਕੀ ਚੂਹਿਆਂ ਨੂੰ ਕਿਹਾ, ਉਹਨਾਂ ਨੂੰ ਭਰਾਵੋ ਕਰਕੇ ਬੋਲਿਆ, ਭਰਾਵੋ ਆਓ ਸਰਦੀਆਂ ਲਈ ਦਾਣੇ ਆਪਣੀਆਂ ਖੁੱਡਾਂ ਵਿੱਚ ਜਮ੍ਹਾਂ ਕਰ ਲਈਏ। ਠੀਕ ਹੈ ਫਰੈਂਡਸ, ਅੱਗੇ ਹੈ ਅਗਲਾ ਕੁਐਸਚਨ ਹੈ, ਹੇਠ ਲਿਖੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਚਲੋ ਉਹ ਵੀ ਜਲਦੀ ਨਾਲ ਕਰ ਲੈਂਦੇ ਹਾਂ। ਅਗਲਾ ਪੰਜਵਾਂ ਕੁਐਸਚਨ ਹੈ, ਹੇਠ ਲਿਖੇ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਵਿਰੋਧੀ ਮੀਨਸ ਉਲਟੇ ਸ਼ਬਦ, ਠੀਕ ਹੈ, ਆਪੋਜ਼ਿਟ। ਇਹ ਸ਼ਬਦ ਹੈ, ਵਿਰੋਧੀ ਸ਼ਬਦ ਲਿਖਿਆ ਹੈ। ਸਰਦੀ, ਸਰਦੀ ਦਾ ਕੀ ਆ ਜਾਊਗਾ ਵਿਰੋਧੀ? ਗਰਮੀ। ਫਿਰ ਹੈ ਖਤਮ, ਖਤਮ ਦਾ ਕੀ ਆ ਜਾਊਗਾ? ਸ਼ੁਰੂ। ਫਿਰ ਹੈ ਬਾਹਰ, ਬਾਹਰ ਦਾ ਕੀ ਆ ਜਾਊਗਾ? ਅੰਦਰ। ਫਿਰ ਹੈ ਜ਼ਿਆਦਾ, ਜ਼ਿਆਦਾ ਦਾ ਕੀ ਆ ਜਾਊਗਾ? ਥੋੜਾ। ਠੀਕ ਹੈ, ਇਹ ਹੋ ਗਏ ਵਿਰੋਧੀ ਸ਼ਬਦ। ਫਰੈਂਡਸ, ਆਪਾਂ ਆਪਣੀ ਕਲਾਸ ਇੱਥੇ ਖਤਮ ਕਰਦੇ ਹਾਂ। ਨੈਕਸਟ ਅਗਲਾ ਚੈਪਟਰ ਲੈ ਕੇ ਆਵਾਂਗੇ ਅਗਲੀ ਕਲਾਸ ਵਿੱਚ। ਤੇ ਤਦ ਤੱਕ ਲਈ okay, bye bye, take care friends, thank you.